ਇੱਧਰ ਲਿਆਓ।
ਚਲੋ ਵਿਕਰਮ ਭਾਈ, ਚੱਲ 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 ਚੱਲ।
ਬਾਈ, ਮੋਬਾਈਲ ਦਾ ਚੱਕ। ਥੱਲੇ ਕਰਾਂ, ਥੱਲੇ ਕਰਾਂ। ਪਵਨ ਜਾਂ ਨਾਲ ਹੀ ਹੋ ਜਾ, ਟੱਪਾ
ਇੱਥੇ ਖੜਾ ਇਹਨਾਂ ਨੂੰ। ਲਿਆਓ ਭਾਜੀ, ਲਿਆਓ, ਇੱਧਰ ਲਿਆਓ।
ਸਿੱਧਾ ਕਰ
ਭਾਈ, ਸਿੱਧਾ ਕਰਕੇ ਇੱਧਰ।
ਉਹਦੇ ਨਹੀਂ ਸੂਰਜ ਪੈਂਦਾ ਯਾਰ, ਉਹ ਸੂਰਜ ਦਾ
ਬਈ ਯਾਰ।
ਪਤਾ ਲੱਗੇ, ਬਾਅਦ ਚ ਵੇਖਾਂਗੇ ਕੀ ਗੱਲ।
ਵਰਦੀ ਲੱਗੀ ਕਰ ਲਓ ਯਾਰ, ਵਰਦੀ ਵਾਲੇ ਹੈ ਨਹੀਂ।
ਸ਼ਾਰਟ ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ, ਸ਼ਾਰਟ ਹੋ ਜਾਂਦਾ। ਤੁਹਾਡੇ ਸ਼ਾਟ ਵੱਡੇ ਹੋ ਗਏ ਆ, ਤੁਹਾਡੇ ਛੋਟੇ ਆ। ਬਾਈ, ਹੌਲੀ ਹੌਲੀ ਲੈ ਕੇ ਆ।
ਇੱਕ ਇਨਫੋਰਮੇਸ਼ਨ ਮਿਲੀ ਸੀ 11 ਤਰੀਕ ਨੂੰ ਕਿ ਇੱਕ ਜਵੇਦ ਅਲੀ ਨਾਮ ਦਾ ਲੜਕਾ ਸੀਗਾ, ਜੋ ਕਿ ਦੀਪਕ ਢਾਬਾ ਗਰੋਥ ਸੈਂਟਰ 400 ਕਿੱਲਾ ਦੇ ਵਿੱਚ ਇੱਕ ਢਾਬੇ ਦੇ ਉੱਪਰ ਕੰਮ ਕਰਦਾ ਸੀਗਾ। ਇਸ ਲੜਕੇ ਦੀ ਜਿਹੜੀ ਸਿਰ ਦੇ ਵਿੱਚ ਸੱਟਾਂ ਲੱਗਣ ਕਰਕੇ ਮੌਤ ਹੋ ਗਈ ਸੀਗੀ। ਇਹਦੇ ਸਿਰ ਦੇ ਵਿੱਚ ਬਲੰਟ ਇੰਜਰੀ ਸੀਗੀਆਂ ਤੇ ਸੱਟਾਂ ਲੱਗਣ ਕਰਕੇ ਇਹਦੀ ਮੌਤ ਹੋਣ ਕਰਕੇ ਅਸੀਂ ਇਸ ਸੰਬੰਧ ਵਿੱਚ ਥਾਣਾ ਸਦਰ ਬਠਿੰਡਾ ਵਿੱਚ ਮੁਕੱਦਮਾ ਨੰਬਰ 25 ਅੰਡਰ ਸੈਕਸ਼ਨ 103 ਤੇ ਜੋ ਕਿ 302 ਆਈਪੀਸੀ ਦੇ ਰੈਲੇਵੈਂਟ ਹੈਗਾ, ਮਰਡਰ ਦੇ ਸੈਕਸ਼ਨ ਦੇ ਵਿੱਚ ਮੁਕੱਦਮਾ ਦਰਜ ਕੀਤਾ ਸੀਗਾ। ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ, ਕਿਉਂਕਿ ਇਸ ਦੇ ਮਾਰਨ ਵਾਲੇ ਵਿਅਕਤੀਆਂ ਦੇ ਪਿੱਛੇ ਜਿਹੜੀ ਸੀਗੀ ਕਿਸੇ ਵੀ ਦੀ ਆਇਡੈਂਟੀਫਿਕੇਸ਼ਨ ਨਹੀਂ ਹੋ ਸਕੀ ਸੀਗੀ। ਸੋ ਉਸ ਸੰਬੰਧ ਦੇ ਵਿੱਚ ਡੀਐਸਪੀ ਡੀ ਸਰਦਾਰ ਮਨਜੀਤ ਸਿੰਘ ਦੀ ਅਗਵਾਈ ਦੇ ਵਿੱਚ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ। ਸਾਡੀ ਪ੍ਰੋਬੇਸ਼ਨਰ ਆਈਪੀਐਸ ਸ਼੍ਰੀ ਅਨੁਭਵ ਜੈਨ ਜੀ, ਐਸਐਚਓ ਸਦਰ, ਤੇ ਸਾਡੇ ਸੀਆਈਏ ਇੰਚਾਰਜ ਸ਼੍ਰੀ ਨਵਪ੍ਰੀਤ ਸਿੰਘ ਜੀ, ਇਹਨਾਂ ਨੇ ਦੋਨਾਂ ਨੇ ਬੜੀ ਮਿਹਨਤ ਦੇ ਨਾਲ ਕੰਮ ਕੀਤਾ ਤੇ ਜਿਹੜੇ ਮੁਕੱਦਮਾ ਦੇ ਵਿੱਚ ਦੋਸ਼ੀ ਵਾਂਟਡ ਸੀਗੇ, ਇਸ ਇਨਸੀਡੈਂਟ ਦੇ ਪਿੱਛੇ ਦੋਸ਼ੀ ਸੀਗੇ, ਉਹਨਾਂ ਨੂੰ ਟਰੇਸ ਕਰ ਲਿਆ। ਇਹਦੇ ਵਿੱਚ ਵਿਕਰਮਜੀਤ ਸਿੰਘ ਤੇ ਸੰਦੀਪ ਸਿੰਘ, ਇਹ ਦੋਨਾਂ ਨੂੰ ਅਸੀਂ 12 ਤਰੀਕ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਵਿੱਚ ਇੱਕ ਤੀਸਰਾ ਦੋਸ਼ੀ ਜੁਵਨਾਈਲ ਜੋ ਕਿ ਹੈਗਾ ਸੀਗਾ, ਇਹਨੂੰ ਅਸੀਂ 13 ਤਰੀਕ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਇਸ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦੌਰਾਨ ਇਹ ਸਾਹਮਣੇ ਆਇਆ ਕਿ ਇਹ ਤਿੰਨ ਜਿਹੜੇ ਬੰਦੇ ਸੀਗੇ, ਇਹਨਾਂ ਦੀ ਜਵੇਦ ਅਲੀ ਨਾਲ ਪਹਿਲਾਂ ਕਿਸੇ ਗੱਲ ਤੋਂ ਤਕਰਾਰ ਹੋਈ ਸੀਗੀ। ਉਸ ਦੇ ਪਿੱਛੇ ਇਹ ਉੱਥੇ ਇਹਦੇ ਢਾਬੇ ਦੇ ਉੱਪਰ ਜਦੋਂ ਪਹੁੰਚੇ, ਤਿੰਨੇ ਬੰਦੇ ਚਲੇ ਗਏ ਸੀਗੇ, ਤਾਂ ਇੱਥੇ ਜਾ ਕੇ ਫਿਰ ਜਵੇਦ ਨਾਲ ਇਹਦੀ ਤਕਰਾਰ ਹੋ ਗਈ। ਤਾਂ ਇਹਨਾਂ ਤਿੰਨਾਂ ਨੇ ਜਿਹੜੇ ਉੱਥੇ ਰੋੜੇ ਪਏ ਸੀਗੇ, ਇੱਟਾਂ ਰੋੜੇ ਪਏ ਸੀਗੇ, ਉਹ ਰੋੜੇ ਮਾਰ-ਮਾਰ ਕੇ ਜਿਹੜਾ ਉਹਦਾ ਸੀਗਾ ਸਿਰ ਦੇ ਵਿੱਚ ਜਦੋਂ ਰੋੜੇ ਵੱਜੇ ਤਾਂ ਉਹਦੇ ਨਾਲ ਉਹਦੀ ਡੈਥ ਹੋ ਗਈ। ਸੋ ਇਹਨਾਂ ਨੇ ਰੋੜੇ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀਗੇ ਤੇ ਮੌਕੇ ਤੋਂ ਫਰਾਰ ਹੋ ਗਏ ਸੀਗੇ। ਇਹਨਾਂ ਤਿੰਨਾਂ ਦੀ ਜਿਹੜੀ ਪਛਾਣ ਹੈਗੀ ਹੈ, ਸੀਸੀਟੀਵੀ ਫੁਟੇਜ ਨਾਲ ਜਿਹੜਾ ਟੈਕਨੀਕਲ ਐਵੀਡੈਂਸ ਉਹਦੇ ਜਿਹੜੇ ਸਾਡੇ ਟੀਮਾਂ ਲੱਗੀਆਂ ਹੋਈਆਂ ਸੀ ਉਹਨਾਂ ਤੋਂ ਹੋਈ। ਉਸ ਤੋਂ ਬਾਅਦ ਸਾਡੀ ਟੀਮਾਂ ਨੇ ਕੰਮ ਕਰਦੇ ਹੋਏ ਪਹਿਲਾਂ 12 ਤਰੀਕ ਨੂੰ ਵਿਕਰਮਜੀਤ ਨੂੰ ਤੇ ਸੰਦੀਪ ਨੂੰ ਗ੍ਰਿਫਤਾਰ ਕੀਤਾ ਤੇ 13 ਤਰੀਕ ਨੂੰ ਅਸੀਂ ਜਿਹੜਾ ਹੈਗਾ ਜੁਵੈਨਾਈਲ ਦੋਸ਼ੀ, ਜਿਹੜਾ ਤੀਜਾ ਦੋਸ਼ੀ ਸੀ, ਉਹਨੂੰ ਗ੍ਰਿਫਤਾਰ ਕਰ ਲਿਆ। ਸੋ ਇਸ ਵਾਰਦਾਤ ਦੇ ਵਿੱਚ ਜਿਹੜੇ ਤਿੰਨੇ ਦੋਸ਼ੀ ਜਿਨ੍ਹਾਂ ਨੇ ਅੰਜਾਮ ਦਿੱਤਾ ਸੀਗਾ ਜਵੇਦ ਅਲੀ ਦੇ ਕਤਲ ਦੇ ਵਿੱਚ, ਉਹ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਫਰਦਰ ਜਿਹੜੇ ਹੈਗੀ ਅਸੀਂ ਇਹਨਾਂ ਨੂੰ ਰਿਮਾਂਡ ਉੱਤੇ ਲੈ ਕੇ ਫਰਦਰ ਜਿਹੜੀ ਇੰਟਰੋਗੇਸ਼ਨ ਜਿਹੜੀ ਹੈਗੀ ਅਸੀਂ ਕਰ ਰਹੇ ਹਾਂ ਜੀ।
ਇਹ ਸਰ ਆਇਆ ਕਿਵੇਂ ਇੱਥੇ ਬਠਿੰਡੇ? ਹੈ ਤਾਂ ਬਾਹਰਲੇ ਸੂਬੇ ਦਾ।
ਇਹ ਉੱਥੇ ਦੀਪਕ ਢਾਬਾ ਹੈਗਾ, ਉੱਥੇ ਕੰਮ ਕਰਦਾ ਸੀਗਾ ਤੇ ਕਾਫੀ ਦੇਰ ਦੇ ਉੱਤੇ ਉਸ ਢਾਬੇ ਦੇ ਉੱਪਰ ਜਿਵੇਂ ਉਹਨੇ ਢਾਬੇ ਵਾਲੇ ਦੇ ਕਹਿਣ ਦੇ ਉੱਤੇ ਇਹਦੇ ਕੰਮ ਕਰ ਰਿਹਾ ਸੀਗਾ ਤੇ ਮਜ਼ਦੂਰੀ ਟਾਈਪ ਕਰਦਾ ਸੀਗਾ। ਤੇ ਇਹਦੀ ਜਿਹੜੇ ਬਾਕੀ ਤਿੰਨ ਦੋਸ਼ੀ ਨੇ, ਇਹ ਰੇਲਵੇ ਲਾਈਨਾਂ ਬਠਿੰਡਾ ਪਾਰ ਜਿਹੜਾ ਹੈਗਾ ਸਿਲਵਰ ਸਿਟੀ ਕਲੋਨੀ ਦੇ ਨੇੜੇ ਰਹਿੰਦੇ ਆ। ਉੱਥੇ ਇਹਦੀ ਇਹਨਾਂ ਨਾਲ ਤਕਰਾਰ ਹੋ ਗਈ ਤੇ ਜਿਹੜਾ ਵਿਕਰਮਜੀਤ ਸੀ ਤੇ ਸੰਦੀਪ ਸੀਗਾ, ਇਹਨਾਂ ਨੂੰ ਐਂ ਲੱਗਿਆ ਵੀ ਸਾਡੀ ਜਿਹੜੀ ਹੈਗੀ ਮਦਰ ਨੂੰ ਇਹਨੇ ਮਾੜਾ ਚੰਗਾ ਕਿਹਾ। ਉਸ ਤੋਂ ਬਾਅਦ ਇਹ ਤਿੰਨੇ ਦੋਸ਼ੀ ਉਸੇ ਰੰਜਿਸ਼ ਦੇ ਵਿੱਚ ਉੱਥੇ ਜਦੋਂ ਪਹੁੰਚ ਜਾਂਦੇ ਆ, ਉੱਥੇ ਪਹੁੰਚ ਕੇ ਦੁਬਾਰਾ ਇਹਨਾਂ ਦਾ ਲੜਾਈ ਝਗੜਾ ਹੋਇਆ ਤਾਂ ਜਿਹੜੇ ਇੱਟਾਂ ਪਈਆਂ ਸੀਗੀਆਂ ਉਹਦੇ ਨਾਲ ਇਹਨਾਂ ਨੇ ਇਹਦਾ ਕਤਲ ਕਰ ਦਿੱਤਾ।
ਇਹ ਜਿਹੜੇ ਇੱਟਾਂ ਰੋੜੇ ਨਾਲ ਕਤਲ ਹੋਏ ਆ, ਉੱਥੋਂ ਹੀ ਬਰਾਮਦ ਹੋਏ ਹੈ ਜਾਂ ਕਿਤੋਂ ਹੋਏ ਹੈ?
ਜੀ। ਹਾਂ, ਉਹ ਇੱਟਾਂ ਰੋੜੇ ਜਿਹੜੇ ਸੀਗੇ ਅਸੀਂ ਮੌਕੇ ਦੇ ਉੱਤੇ ਬਰਾਮਦ ਕਰ ਲਏ ਸੀ, ਇਹਨਾਂ ਦੀ ਨਿਸ਼ਾਨਦੇਹੀ ਦੇ ਉੱਪਰ ਬਰਾਮਦ ਕੀਤੇ ਆ।
ਕਿੰਨੇ?
ਇਹ ਤਿੰਨ ਸੀਗੇ ਜਿਹੜੀ ਬਰਾਮਦ ਹੋਈ ਸੀ।
ਇਹ ਕਿੱਥੋਂ ਦੇ ਰਹਿਣ ਵਾਲੇ ਜੀ ਤਿੰਨੇ?
ਇਹ ਤਿੰਨੇ ਜਿਹੜੇ ਦੋਸ਼ੀ ਨੇ ਇਹ ਸਿਲਵਰ ਸਿਟੀ ਬਠਿੰਡਾ ਦੇ ਰਹਿਣ ਵਾਲੇ ਨੇ, ਆਪਣੇ ਲੋਕਲ ਬਠਿੰਡਾ ਦੇ ਵਾਸੀ ਨੇ।
ਕੰਮ ਧੰਦਾ ਕੀ ਕਰਦੇ?
ਇਹ ਤਿੰਨੇ ਜਿਹੜੇ ਹੈਗੇ ਨੇ ਫਿਲਹਾਲ ਤਾਂ ਜਿਹੜਾ ਕੋਈ ਕੰਮ ਨਹੀਂ ਕਰਦੇ, ਬੇਰੁਜ਼ਗਾਰ ਨੇ ਤੇ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਇਸ ਸੰਬੰਧ ਅਸੀਂ ਕਰ ਰਹੇ ਹਾਂ।
ਢਾਬੇ ਤੇ ਕੈਮਰੇ ਵਗੈਰਾ ਲੱਗੇ ਸੀ?
ਨਹੀਂ, ਕੈਮਰੇ ਉੱਥੇ ਮੌਕੇ ਦੇ ਉੱਪਰ ਕੋਈ ਕੈਮਰਾ ਨਹੀਂ ਸੀਗਾ, ਬਟ ਆਸ-ਪਾਸ ਜਿਵੇਂ ਡੀਐਸਪੀ ਡੀ ਸਾਹਿਬ ਨੇ, ਐਸਐਚਓ ਸਦਰ ਬਠਿੰਡਾ ਤੇ ਸੀਆਈਏ ਦੀ ਵੱਖ-ਵੱਖ ਟੀਮਾਂ ਜਿਹੜੀਆਂ ਬਣਾਈਆਂ ਸੀਗੀਆਂ, ਉਹਦੇ ਵਿੱਚ ਅਸੀਂ ਸਾਰੀ ਜਿਹੜੀ ਏਰੀਆ ਸੀਗਾ ਉਹਨੂੰ ਕੋਰਡਨ ਕੀਤਾ। ਕੋਰਡਨ ਦੇ ਵਿੱਚ ਜਿਹੜੇ ਜਿਹੜੇ ਉੱਥੇ ਕੈਮਰੇ ਸੀਗੇ, ਐਗਜ਼ਿਟ ਤੇ ਐਂਟਰੀ ਰੂਟ ਅਸੀਂ ਸਾਰੇ ਚੈੱਕ ਕੀਤੇ ਤੇ ਸਾਰੀ ਤਫਤੀਸ਼ ਦੌਰਾਨ ਇਹ ਸਾਹਮਣੇ ਗੱਲ ਨਿਕਲ ਕੇ ਆਈ ਕਿ ਤਿੰਨਾਂ ਨੇ ਜਿਹੜਾ ਹੈਗਾ ਉਹਨੂੰ ਉਸ ਦਿਨ ਮਾਰ ਕੇ ਉੱਥੋਂ ਭੱਜ ਗਏ ਸੀ।
ਇਹ ਕਿਤੇ ਨਸ਼ਾ ਪੱਤਾ ਤਾਂ ਨਹੀਂ ਕਰਦੇ ਕੋਈ?
ਇਹਨਾਂ ਦਾ ਜਿਹੜਾ ਹੈਗਾ ਪੇਸ਼ ਕਰਕੇ ਡੋਪ ਟੈਸਟ ਅਸੀਂ ਕਰਵਾਇਆ, ਜੇ ਉਹਦੇ ਵਿੱਚ ਪੋਜ਼ਿਟਿਵ ਆਊਗਾ ਤਾਂ ਉਹ ਰੈਲੇਵੈਂਟ ਸੈਕਸ਼ਨ ਅਸੀਂ ਐਡ ਕਰਾਂਗੇ।
ਘਟਨਾ ਦੌਰਾਨ ਤਾਂ
ਉਸ ਬਾਰੇ ਜਿਹੜੇ ਹੈਗਾ ਇਹਨਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਇਦਾਂ ਦਾ ਕੋਈ ਨਹੀਂ ਮੰਨਿਆ, ਪਰ ਫਿਰ ਵੀ ਅਸੀਂ ਇਹਨਾਂ ਦਾ ਜਿਹੜਾ ਡੋਪ ਟੈਸਟ ਹੈਗਾ ਉਹ ਕਰਵਾਇਆ। ਉਹਦੇ ਵਿੱਚ ਜੋ ਰਿਜ਼ਲਟ ਦੇ ਵਿੱਚ ਜੋ ਆਉਂਦਾ ਤਾਂ ਅਸੀਂ ਇਹਨਾਂ ਦੇ ਖਿਲਾਫ ਜਿਹੜੇ ਸੈਕਸ਼ਨ ਚ ਐਨਡੀਪੀਐਸ ਦੇ ਰਿਲੇਵੈਂਟ ਸੈਕਸ਼ਨ ਉਹ ਵੀ ਐਡ ਕਰ ਦਾਂਗੇ।
ਸਰ, ਜਿਹੜਾ ਅੰਡਰ ਏਜ ਆ, ਉਹ ਸਟੱਡੀ ਕਰ ਰਹੇ?
ਉਹਦੇ ਬਾਰੇ ਨਹੀਂ ਦੱਸ ਸਕਦੇ ਕਿਉਂਕਿ ਜੁਵੇਨਾਈਲ ਬੰਦਾ ਉਹ।
ਇਹ ਮਾਰਨ ਦਾ ਕੀ ਕਾਰਨ ਹੋਇਆ? ਮਾਰਨ ਦਾ ਕਿਉਂ?
ਜੀ, ਇਹਨਾਂ ਨੂੰ ਇਹ ਸ਼ੱਕ ਸੀਗਾ ਜਵੇਦ ਕਿ ਜਿਹੜਾ ਪਹਿਲਾਂ ਇਹਨਾਂ ਦੇ ਘਰ ਦੇ ਬਾਹਰ ਪਹਿਲਾਂ ਜਾਂਦਾ ਸੀਗਾ, ਇਹਨਾਂ ਨੂੰ ਮਿਲਦਾ ਸੀਗਾ।
ਮਾਰਨ ਦਾ ਕੀ ਕਾਰਨ?
ਇਹਨਾਂ ਨੂੰ ਇਹ ਸ਼ੱਕ ਸੀਗਾ ਕਿ ਜਿਹੜੀ ਸੰਦੀਪ ਤੇ ਵਿਕਰਮਜੀਤ, ਇਹਨਾਂ ਨੂੰ ਇਸ ਚੀਜ਼ ਦੀ ਗਲਤਫਹਿਮੀ ਹੋ ਗਈ ਕਿ ਇਹਨਾਂ ਨੇ ਜਵੇਦ ਨੇ ਇਹਨਾਂ ਦੀ ਮਦਰ ਬਾਰੇ ਕੋਈ ਕਮੈਂਟ ਕੀਤਾ, ਕੋਈ ਗਲਤ ਗੱਲ ਕੀਤੀ ਹੈ। ਸੋ ਉਸੇ ਚੀਜ਼ ਵਾਸਤੇ ਦੁਬਾਰਾ ਉੱਥੇ ਜਦੋਂ ਢਾਬੇ ਤੇ ਜਾਂਦੇ ਆ, ਉੱਥੇ ਦੁਬਾਰਾ ਲੜਾਈ ਹੋ ਜਾਂਦੀ ਤੇ ਫਿਰ ਇੱਟਾਂ ਚੱਕ ਕੇ ਇਹਨਾਂ ਨੇ ਉਹਦਾ ਮਰਡਰ ਕਰਤਾ।
ਸਰ, ਫੜੇ ਕਿੱਥੇ ਗਏ?
ਇਹ ਤਿੰਨੇ ਜਿਹੜੇ ਹੈਗੇ ਨੇ ਗਰੋਥ ਸੈਂਟਰ ਏਰੀਆ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਸੀਗੀ, ਉੱਥੋਂ ਫੜੇ ਆ।
ਉਹਨਾਂ ਤੇ ਪਹਿਲਾਂ ਵੀ ਪਰਚੇ ਹੈਗੇ ਜੀ?
ਇਹਨਾਂ ਦੇ ਵਿੱਚ ਪਹਿਲਾਂ ਕੋਈ ਮੁਕੱਦਮਾ ਜਿਹੜਾ ਹੈਗਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ ਇਹਨਾਂ ਦਾ।